ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ 15 August ਜਾਣੀ ਕਿ ਸੁਤੰਤਰਤਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਇਸ ਮੌਕੇ ਤੇ ਅੱਜ ਬਾਲੀਵੁੱਡ ਦੇ ਵਿੱਚ ਬਾਕਸ ਆਫਿਸ ਤੇ ਇਕੱਠੀਆਂ 5 ਫਿਲਮਾਂ Release ਹੋਣ ਜਾ ਰਹੀਆਂ ਨੇ। 5 ਫਿਲਮਾਂ ਅੱਜ ਬਾਕਸ ਆਫਿਸ ਤੇ ਭਿੜਨਗੀਆਂ। ਸੋ ਫਿਲਮਾਂ ਕਿਹੜੀਆਂ-ਕਿਹੜੀਆਂ ਨੇ ਤੇ ਇਸ ਦੇ ਨਾਲ ਜੇ ਦੱਸ ਦਈਏ ਕਿ ਦੋ ਫਿਲਮਾਂ ਜਿਹੜੀਆਂ ਸਾਊਥ ਦੀਆਂ ਨੇ ਔਰ ਤਿੰਨ ਫਿਲਮਾਂ ਬਾਲੀਵੁੱਡ ਦੀਆਂ ਨੇ। ਅੱਜ ਇਕੱਠੀਆਂ 5 ਫਿਲਮਾਂ ਬਾਕਸ ਆਫਿਸ ਤੇ ਭਿੜਨਗੀਆਂ। ਸੋ ਸਭ ਤੋਂ ਪਹਿਲਾਂ ਤੁਹਾਨੂੰ ਫਿਲਮਾਂ ਦਾ ਨਾਮ ਦੱਸਦੇ ਹਾਂ। ਸਭ ਤੋਂ ਪਹਿਲੀ ਫਿਲਮ ਜਿਹੜੀ ਅੱਜ Release ਹੋਣ ਜਾ ਰਹੀ ਹੈ, ਉਸ ਦਾ ਨਾਮ ਹੈ ਸਤਰੀ 2। 2018 ਦੇ ਵਿੱਚ ਇਸ ਦਾ ਪਹਿਲਾ ਪਾਰਟ Release ਹੋਇਆ ਸੀ ਤੇ ਉਸ ਤੋਂ ਬਾਅਦ ਹੁਣ 2024 ਦੇ ਵਿੱਚ ਸਤਰੀ 2 ਦਾ ਅੱਜ ਜਿਹੜਾ ਕਿ ਅੱਜ ਫਿਲਮ Release ਹੋਣ ਜਾ ਰਹੀ ਹੈ। ਉਸ ਤੋਂ ਬਾਅਦ ਜੇ ਫਿਲਮ ਦੀ ਗੱਲ ਕਰੀਏ, ਦੂਸਰੀ ਫਿਲਮ ਹੈ ਐਮੀ ਵਿਰਕ, ਅਕਸ਼ੇ ਕੁਮਾਰ, ਫਰਦੀਨ ਖਾਨ ਅਤੇ ਹੋਰ ਵੀ ਕਈ ਨਾਲ ਸਪੋਰਟਿੰਗ actor ਨੇ। ਫਿਲਮ ਦਾ ਨਾਮ ਹੈ ਖੇਲ ਖੇਲ ਮੇਂ। ਸੋ ਦੂਸਰੀ ਫਿਲਮ ਇਹ ਹੈ। ਜੇ ਤੀਸਰੀ ਫਿਲਮ ਦੀ ਗੱਲ ਕਰੀਏ ਤਾਂ ਤੀਸਰੀ ਫਿਲਮ ਹੈ ਜੌਨ ਅਬਰਾਹਮ ਦੀ ਵੇਦਾ। ਸੋ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਸੀਗਾ ਜੌਨ ਅਬਰਾਹਮ ਦੀ ਫਿਲਮ ਦਾ। ਸੋ ਕਾਫੀ ਲੰਬੇ ਇੰਤਜ਼ਾਰ ਤੋਂ ਬਾਅਦ ਜੌਨ ਇੱਕ ਵਾਰ ਫਿਰ ਵਾਪਸ ਆ ਰਹੇ ਨੇ ਔਰ ਫਿਲਮ ਦਾ ਨਾਮ ਹੈ ਵੇਦਾ। ਤੇ ਇਸ ਦੇ ਨਾਲ ਹੀ ਸਾਊਥ ਦੀਆਂ ਦੋ ਫਿਲਮਾਂ ਜਿਹੜੀਆਂ Release ਹੋਣ ਜਾ ਰਹੀਆਂ ਹੈ ਤੇ ਪਹਿਲੀ ਫਿਲਮ ਦਾ ਨਾਮ ਹੈ ਤੰਗਲਾਨ। ਤੇ ਉਸ ਤੋਂ ਬਾਅਦ ਜੇ ਦੂਸਰੀ ਫਿਲਮ ਦੀ ਗੱਲ ਕਰੀਏ, ਰਘੂ ਥਾਥਾ। ਸੋ ਇਹ 5 ਫਿਲਮਾਂ ਅੱਜ Release ਹੋਣ ਜਾ ਰਹੀਆਂ ਨੇ ਇੱਕ ਵੱਡੇ ਮੌਕੇ ਤੇ, ਕਿਉਂਕਿ ਜੇ ਅੱਜ ਗੱਲ ਕਰੀਏ, ਅੱਜ ਦਿਨ ਵੀਰਵਾਰ ਹੈ, ਸ਼ੁੱਕਰਵਾਰ ਨਹੀਂ। ਸੋ ਸ਼ੁੱਕਰਵਾਰ ਤੇ ਆਪਾਂ ਅੱਗੇ 3 ਦਿਨ ਜਿਹੜੇ ਨੇ ਆਉਣ ਵਾਲੇ ਨੇ, ਉਹ ਵੀਕਐਂਡ ਆ। ਸੋ ਹੋ ਸਕਦਾ ਹੈ ਕਿ ਇਹ ਦੋ ਫਿਲਮਾਂ ਜਿਹੜੀਆਂ ਨੇ, ਖੇਲ ਖੇਲ ਮੇਂ ਔਰ ਸਤਰੀ 2, ਇਹਨਾਂ ਦੋਨਾਂ ਵਿੱਚ ਕੰਪੀਟੀਸ਼ਨ ਹੋ ਸਕਦਾ ਕਿ ਦੋਨਾਂ ਫਿਲਮਾਂ 'ਚੋਂ ਸਭ ਤੋਂ ਵੱਧ ਕਮਾਈ ਪਹਿਲੇ ਦਿਨ ਦੀ, ਕਿੰਨੇ ਕਰੋੜ ਪਹਿਲੇ ਦਿਨ ਕਮਾਏ ਨੇ। ਹੋ ਸਕਦਾ ਕਿ ਸਤਰੀ 2 ਅੱਗੇ ਲੰਘ ਜਾਵੇ, ਕਿਉਂਕਿ ਜੇ ਗੱਲ ਕਰੀਏ ਤਾਂ ਇਸ ਫਿਲਮ ਦਾ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਦਰਸ਼ਕਾਂ ਨੂੰ ਕਿ ਕਦੋਂ ਸਤਰੀ 2 ਜਿਹੜੀ ਫਿਲਮ Release ਹੁੰਦੀ ਹੈ। ਔਰ ਕਿਉਂਕਿ ਇਸ ਦੇ ਵਿੱਚ ਖਾਸੀਅਤ ਇਹ ਹੈ ਕਿ ਇਹ ਹਾਰਰ ਕਾਮੇਡੀ ਹੈ ਔਰ ਜਿਹੜੀ ਜਿੱਥੇ ਫਿਲਮ ਖਤਮ ਹੁੰਦੀ ਹੈ, ਉਸ ਤੋਂ ਬਾਅਦ ਅੱਗੇ ਹੀ ਇਹ ਫਿਲਮ ਸ਼ੁਰੂ ਹੋਵੇਗੀ। ਜਿਨ੍ਹਾਂ ਨੇ ਪਹਿਲਾ ਪਾਰਟ ਦੇਖਿਆ ਹੈ, ਉਹੀ ਇਹ ਦੂਸਰਾ ਪਾਰਟ ਦੇਖਣ ਜਾਣ, ਕਿਉਂਕਿ ਜੇ ਤੁਸੀਂ ਪਹਿਲਾ ਪਾਰਟ ਨਹੀਂ ਦੇਖਿਆ ਤਾਂ ਤੁਹਾਨੂੰ ਇਸ ਦੂਸਰੇ ਪਾਰਟ ਦੀ ਸਮਝ ਨਹੀਂ ਆਵੇਗੀ। ਸੋ ਤੁਹਾਨੂੰ ਕਿਸ ਫਿਲਮ ਦੀ ਵੇਟ ਸੀਗੀ ਔਰ ਤੁਸੀਂ ਕਿਹੜੀ ਫਿਲਮ ਦੇਖਣ ਜਾ ਰਹੇ ਹੋ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।